ਤੇ ਤੋਰੇ ਬਾਰੇ ਵੀ ਕਮੈਂਟ ਕਰਕੇ ਦੱਸਿਆ, ਇਹਦੇ ਇੰਜਣ ਜੀ ਮਾਰਦਾ ਧੂੰਆਂ ਥੋੜ੍ਹਾ ਜਿਹਾ, ਇਹਦਾ ਪੰਪ ਡਾਊਨ ਸੀ ਇੰਜਣ ਦਾ। ਇੱਕ ਖੇਤ ਵੀ ਥੱਲੇ ਗਿੱਲੇ ਆ, ਮਥਾੜੂ ਦਸ਼ਮੇਸ਼ ਥੋੜ੍ਹੀ ਜਿਹੀ ਹੌਲੀ ਆ ਰਹੀ ਆ, ਉਹਦੇ ਕਰਕੇ ਇੰਜਣ ਰੌਲਾ ਚੱਲ ਰਿਹਾ। ਆਹ ਦੇਖੋ ਜੀ, ਪਿੱਛੇ ਖੇਤ ਜਗ੍ਹਾ ਕਿੰਨੀ ਗਿੱਲੀ ਆ, ਕਿੱਦਾਂ ਮਸ਼ੀਨ ਦਬ ਕੇ ਚੱਲ ਰਹੀ ਆ। ਇੱਧਰ ਪਾਸਾ ਚੱਕੋ ਤਾਂ, ਹੱਥ ਨਾਲ ਥੋੜ੍ਹਾ ਥੱਲੇ ਆ ਜਾਏ, ਡਿੱਗੇ ਇੱਕ ਵਾਰੀ। ਪਰ ਹੱਟ ਮਾਰੀ ਥੋੜੇ ਨਾਲ ਮਾੜੀ। ਚੱਲ ਤੇ ਲੈ ਚੱਲ ਉੱਥੇ। ਇਹਦੇ ਉੱਤੇ ਰੱਖ, ਉੱਤੇ ਥ੍ਰੈਸ਼ਰ ਰੱਖਣਾ, ਇੱਧਰ ਲਿਆ। ਔਰ ਨਾਲ ਮਾੜੀ ਜੀ, ਐਂਗਲ ਅਗਲੇ ਪਾਸੇ ਕਰ ਲਓ, ਔਰ ਨਾਲ ਦਿਓ। ਬਸ ਬਸ, ਨਾਲ ਕਰ ਦਿਓ। ਪਰ ਉਹ ਆਂਦੀ ਨਹੀਂ ਵਿੱਚ, ਪਰਾਂ ਕਰ ਹੋਰ। ਬਸ। ਪਰ ਆਂਦੀ ਵਿੱਚ ਕਿ ਨਹੀਂ?
ਆਂਦੀ ਹੈ, ਥੋੜ੍ਹੀ ਤਾਂ ਕਰਨੀ ਪੈਣੀ ਹੈ। ਥੋੜ੍ਹੀ ਹੋਰ ਕਰ। ਜਾਣ ਦੇ, ਜਾਣ ਦੇ, ਜਾਣ ਦੇ। ਥੋੜ੍ਹਾ ਜਾਣ ਦੇ।
ਕਿੱਧਰ ਅੜ ਗਿਆ?
ਥੋੜ੍ਹਾ ਚੱਕ ਕੇ ਬਾਹਰ ਕਰ ਦੇ।
ਬਸ। ਥ੍ਰੈਸ਼ਰ ਲਿਆਓ ਚੱਕ ਕੇ ਹੁਣ। ਫਿਰ ਪਾਣੇ ਆ, ਥ੍ਰੈਸ਼ਰ ਲਿਆਓ ਇੱਕ ਵਾਰੀ। ਆਇਓ, ਆਇਓ, ਸਾਰੇ ਆਇਓ। ਨਾ। ਆਪਾਂ ਜੀ ਮਸ਼ੀਨਾਂ ਮੂੰਗੀ ਵਢਾਈ ਕਰਨ ਜਾ ਰਹੇ ਹਾਂ। ਸਮਾਨ ਸਮੂਨ ਇੱਧਰ ਕੀਤਾ, ਇਸ ਮਸ਼ੀਨ ਤੇ ਲੋਡ। ਆਪਾਂ ਜੀ ਵਾਹਿਗੁਰੂ ਦੀ ਕਿਰਪਾ ਨਾਲ ਜਾ ਰਹੇ ਹਾਂ ਵੱਢਣ। ਦਸ਼ਮੇਸ਼ ਲੈ ਗਏ ਤੇ ਮਥਾੜੂ ਵੀ ਚੱਲੂਗੀ ਜੀ ਉੱਥੇ ਹੀ। ਤੇ ਪਹਿਲੇ ਇਹਦੇ ਕੋਲੇ ਹੈਗਾ 2 ਕੁ ਵਿੱਘੇ ਜਗ੍ਹਾ, ਵੱਢ ਕੇ ਫਿਰ ਇੱਕ ਜਗ੍ਹਾ ਚਲੇ ਜਾਣਗੇ ਦੋਵੇਂ ਕੰਬਾਈਨਾਂ। ਕਟਰ ਕੋਈ ਨੀਵਾਂ ਹੈ। ਕਟਰ ਕੋਈ ਨੀਵਾਂ ਹੈ ਬਾਹਲਾ, ਪੱਥਰ ਰੱਖ ਲਈਏ। ਸਤਿ ਸ੍ਰੀ ਅਕਾਲ ਬਾਈ ਜੀ, ਆਪਾਂ ਇਹ ਦਸ਼ਮੇਸ਼ ਕੰਬਾਈਨ ਦਾ ਕਰਤਾ ਜੀ ਮਹੂਰਤ ਤੇ ਮਥਾੜੂ ਵੀ ਚਾਲੂ ਕਰਨ ਲੱਗੇ ਆਂ। ਉਹ ਸਾਹਮਣੇ ਖੜ੍ਹੀ ਹੈ ਮਥਾੜੂ, ਉਹ ਰੋਡ ਦੇ ਉੱਪਰ, ਤੇ ਉਹ ਵੀ ਆਪਾਂ ਅੱਜ ਕਰਦੇ ਹਾਂ ਜੀ ਚਾਲੂ। ਤੇ ਪਹਿਲਾਂ ਦਸ਼ਮੇਸ਼ ਚੱਲੂਗੀ, ਫਿਰ ਉਹ ਚਲਾਵਾਂਗੇ। ਵੈਸੇ ਤਾਂ ਦੋਨਾਂ ਦੇ ਕੰਮ ਸੀ ਤੇ ਅੱਜ ਦਿਨ ਪਹਿਲਾਂ ਹੀ, ਪਹਿਲੇ ਕਰਕੇ ਆਪਾਂ ਫਿਰ ਇਹ ਕੰਬਾਈਨ ਦੇ ਪਿੱਛੇ ਆ ਗਏ ਸਾਰੇ ਕਿ ਪਹਿਲੇ ਇਹ ਚਾਲੂ ਕਰਵਾਵਾਂਗੇ।
ਬਾਕੀ ਤੁਸੀਂ ਸਫਾਈ ਚੈੱਕ ਕਰੋ ਜੀ ਦਸ਼ਮੇਸ਼ ਦੀ, ਕਿਵੇਂ ਦੀ ਸਫਾਈ ਲੱਗ ਰਹੀ ਹੈ। ਇਹ ਜੀ 1 ਵਿੱਘਾ ਜੀ ਜਿੱਥੇ ਮਸ਼ੀਨ ਚੱਲਣ ਡਈ ਆ। ਕੀ ਆਹਨਾ? ਹਾਂ, ਕਿਵੇਂ?
ਮਸ਼ੀਨ ਸਿਰਾ ਚੱਲਦੀ ਪਈ ਏ।
ਅੱਛਾ, ਚਲੋ ਵਧੀਆ। ਇਹ ਰੇਹ ਵਧਾਉਣ ਵਾਲੀ, ਰੇਹ ਘੱਟ ਏ। ਹਾਂ, ਰੂਹ ਹੋ ਗਈ ਖੁਸ਼। हाँ, हाँ, हाँ। वो ना अभी इसमें थोड़ा सा ना माल कम है, इसलिए थोड़ा सा कचरा है कभी कभी थोड़ा थोड़ा। और जहाँ माल अच्छा होगा वहाँ कचरा नहीं आएगा। अगर वहाँ अपने को लगे, अपन और थोड़ा सा कर देंगे। फिर दाल के चक्कर से नहीं हमने किया कि दाल ना कहीं हो ज़्यादा, इस चक्कर से नहीं किया। ਆ ਜੀ ਦਸ਼ਮੇਸ਼ ਜੀ ਨੇ, ਕਰਮਾਂ ਨੇ ਕਰਤਾ ਜੀ ਮਹੂਰਤ, ਵਾਹਿਗੁਰੂ ਦੀ ਕਿਰਪਾ ਨਾਲ ਵੱਢਤਾ ਜੀ 1 ਵਿੱਘਾ। ਹੁਣ ਜਾਣਾ ਜੀ ਆਪਾਂ ਉੱਧਰ, ਤਕਰੀਬਨ ਉੱਧਰ ਪੂਰਾ ਏਰੀਆ ਘੱਟ ਤੋਂ ਘੱਟ 400 ਵਿੱਘੇ ਦੇ ਤੱਕ ਕਰੀਬ ਹੈਗਾ। ਤੇ ਚਾਰੇ ਕੰਬਾਈਨਾਂ, ਦੋਵੇਂ ਕੰਬਾਈਨਾਂ ਲਾਵਾਂਗੇ ਜੀ। ਤੇ ਆਪਾਂ 2-3 ਦਿਨ ਚ ਕਰਾਂਗੇ ਜੀ ਫਾਈਨਲ, ਜਿਵੇਂ ਵੀ ਹੋਇਆ। ਆਹੋ, ਪੂਰਾ ਕਰਨ ਵਾਲੀ ਏ। ਆ ਜੀ ਆਪਾਂ ਮਥਾੜ ਵੀ ਚਲਾ ਦੀ 4600 ਵੀ। ਹੋ ਜਾਣਾ ਹੌਲੀ ਹੌਲੀ ਆਪੇ ਸੈੱਟ। ਇਹ ਤਾਂ ਪੰਗਾ ਹੀ ਹੈ ਨਾ ਪਲਟੇ ਵਾਲਾ ਵੀ। ਪੁਲੀ ਵੱਜਦੀ ਇਹਨੂੰ। ਆਹੋ, ਢੇਰ ਤਾਂ ਬਹੁਤ ਤਗੜਾ ਲਾਂਦੀ ਹੈ ਨਾ। ਹੈਂ? ਵੱਡਾ ਘਣਾ। ਆ ਜੀ ਆਪਾਂ ਕਰਮਾਂ ਵਾਲੀ 4600 ਵੀ ਚਾਲੂ ਕਰਤੀ ਆ, ਸਾਹਮਣੇ ਚੱਕਰ ਆ।
ਮਗਰ ਤਾਂ ਨਹੀਂ, ਵਜ਼ਨ ਬਾਹਲਾ ਬੰਨ੍ਹਿਆ।
ਬਣਾਇਆ ਬੜਾ ਤਗੜਾ।
ਹਾਂ।
ਬਣਾਇਆ ਬੜਾ ਤਗੜਾ।
ਉਹ ਅੱਗੋਂ ਪੁਲੀ ਵੱਜਦੀ ਉਹ ਵੇ, ਹਨਾ? ਉਹ ਵੱਜਦੀ ਨਾ।
ਬਣਾਇਆ ਬੜਾ ਤਗੜਾ ਹੈ।
ਸਾਰਾ ਨਹੀਂ ਵੱਜਦਾ, ਪੁਲੀ ਵੱਜਦੀ ਏ, ਚੱਲ ਪੁਲੀ ਪਿਛਾਂਹ ਕਰਦੀ ਥੋੜ੍ਹੀ ਜਿਹੀ।
ਕਰ ਲੈ।
ਹਾਂ, ਇੱਕ ਗੇੜਾ ਲੱਗ ਲੈਣ ਦੇ। ਉਹ ਹੁਣ ਕੀ ਰੌਲਾ ਪਾ ਕੇ ਬਹਿ ਗਿਆ। ਉਹ ਜੀ ਸਾਹਮਣੇ ਦਸ਼ਮੇਸ਼ ਆਪਣੀ ਚੱਲ ਰਹੀ ਆ, ਆਹ ਚੱਲ ਰਹੀ ਮਥਾੜੂ। ਤੇ ਬਾਕੀ ਜੀ ਇੱਥੇ ਤਕਰੀਬਨ ਆਪਣੇ ਕੋਲ ਇੱਥੇ ਲਾਗੇ ਲਾਗੇ ਹੈਗਾ, ਨਾਲ ਨਾਲ ਹੀ 50-60 ਵਿੱਘਾ। ਤੇ ਕੱਲ੍ਹ ਨੂੰ ਆਪਾਂ ਉਸ ਸਾਈਡ ਚਲਾਵਾਂਗੇ ਜੀ। ਉਹ ਫਿਰ ਕਈਆਂ ਸਕੀਮਾਂ ਹੀ ਲਾਈ ਜਾਂਦੇ ਆ। ਸਟਾਪ ਕਰਾਇਆ ਜੀ।
ਤੁਰਨਾ ਹੀ ਪੈਣਾ ਸਾਰੇ ਗੇੜੇ।
ਨਾ, ਪੌੜੀ ਤੇ ਭਾਵੇਂ ਖੜ੍ਹ ਜਾ।
ਪਿਛਲੀ।
ਤੈਨੂੰ ਢੇਰੀ ਤੇ ਪਤਾ ਲੱਗ ਜਾਣਾ ਵੀ ਇੰਨੀ ਵਾਰ ਢੇਰੀ ਰਹਿੰਦੀ ਏ।
ਮੈਂ ਤਾਂ ਥੋੜੀ ਸੀ ਵੇਂਹਦਾ।
ਹਾਂ। ਪਲਟਾ ਥੋੜ੍ਹਾ ਛੋਟਾ ਕਰਦੀ ਹੈ ਹਨਾ, ਕਰਨਾ ਪੈਣਾ ਨਾ।
ਉਹਨਾਂ ਕਿੱਥੇ ਵੱਢਣਾ?
ਉਹ ਵੀ ਇੱਥੇ ਵੱਢਣਗੇ। ਆਪਣਾ ਵੀਰ ਜੀ ਕੰਮ ਹੋ ਗਿਆ ਜੀ ਚਾਲੂ। ਥੋੜ੍ਹੀ ਜਿਹੀ ਆਪਾਂ ਨੂੰ ਇੱਕ ਸਮੱਸਿਆ ਆ ਰਹੀ ਹੈ ਜੀ ਪਲਟੇ ਦੀ। ਵੈਸੇ ਮਾਲ ਗਿੱਲਾ ਹੋ ਗਿਆ, ਪਲਟਾ ਵੀ ਆਪਣੇ ਆਪ ਪਲਟਣ ਲੱਗ ਜਾਏਗਾ ਹਨਾ। ਵੀ ਥੋੜ੍ਹੀ ਤਿਲਕਣ ਜਿਹੀ ਬਣ ਗਈ, ਜੰਗਾਲ ਲੱਗਾ ਨਾ ਉਹਦੇ ਉੱਤੇ, ਜੰਗਾਲ ਕਰਕੇ ਪਲਟਾਈ ਨਹੀਂ ਪੂਰੀ ਹੁੰਦੀ। ਸਮਝ ਲੱਗ ਗਈ ਕੋਨੀ? ਕਹਿਣਾ ਕੰਮ ਬਾਰੇ, ਕੰਮ ਠੀਕ ਇੱਥੇ ਕਿ?
ਵਧੀਆ, ਵਧੀਆ, ਬਹੁਤ ਵਧੀਆ।
ਹਾਂ?
ਵਧੀਆ, ਬਹੁਤ ਵਧੀਆ।
ਨਜ਼ਾਰਾ ਇੱਥੇ?
ਨਜ਼ਾਰਾ ਪੂਰਾ।
ਪੂਰਾ ਕਿ ਮਾੜਾ ਮੋਟਾ?
ਪੂਰਾ, ਪੂਰਾ ਨਜ਼ਾਰਾ।
ਅੱਛਾ, ਹੈ ਤਾਂ ਤੂੰ ਵੀ ਰਾਜਸਥਾਨ ਦਾ ਹੀ ਵੈਸੇ।
ਰਾਜਸਥਾਨ ਦਾ।
ਤੇ ਨਜ਼ਾਰਾ ਤਾਂ ਹੈਗਾ ਹਨਾ। ਥੋੜ੍ਹੇ ਖੇਤ ਗਿੱਲੇ ਨੇ।
ਆਹ ਥੱਲੇ ਲਾ ਕੇ ਵੀ ਹੈ।
ਹਾਂ, ਪੱਥਰ ਵੀ ਹੈਗਾ ਵਿੱਚ।
ਪਲਟਾ ਨਹੀਂ ਪੂਰਾ ਪਲਟਦਾ ਪਿਆ।
ਪਲਟੇ ਦਾ ਉਹ ਇਹਦਾ ਹੀ ਰੌਲਾ ਹੈਗਾ, ਪਲਟੇ ਦਾ ਹੀ।
ਸਹੀ ਹੈ, ਹੁਣ ਨਜ਼ਾਰਾ ਹੈ।
ਹਾਂ, ਇੰਜਣ ਧੂੰਆਂ ਵੀ ਮਾਰ ਰਿਹਾ। ਆ ਦੇਖੋ ਜੀ, ਗਿੱਲੇ ਖੇਤ ਕਰਕੇ ਥੋੜ੍ਹਾ ਥੋੜ੍ਹਾ ਇੰਜਣ ਆਪਣਾ ਧੂੰਆਂ ਦਿਖਾ ਰਿਹਾ। ਤੁਹਾਡੇ ਰਾਜਸਥਾਨ ਚ ਲਵਾਉਂਦੇ ਨੇ ਕਿ ਨਹੀਂ?
ਸਾਡੇ ਲਾਉਂਦੇ ਆ।
ਲਾਉਂਦੇ ਨੇ ਇਸ ਤਰ੍ਹਾਂ? ਕਿੱਥੇ?
ਆਪਣੇ ਇੱਧਰ।
ਕਿੱਥੇ ਲਾਉਂਦੇ ਆ?
ਸੁਜਾਲਪੁਰ, ਨਿਰਮਲਕੋਟ।
ਆ ਜੀ ਦਸ਼ਮੇਸ਼ ਚੱਲ ਰਹੀ ਆ ਜੀ ਸਾਹਮਣੇ।
ਇਹ ਵੀ ਆਪਣੀ ਆ।
ਇੱਧਰ ਚੱਲ ਰਹੀ ਮਥਾੜੂ। ਅੱਜ ਦੋਵੇਂ ਇਕੱਠੀਆਂ ਹੀ ਲਾਈਆਂ ਆਪਾਂ। ਤੇ ਅੱਜ ਪਹਿਲਾ ਦਿਨ ਆ, ਪਹਿਲੇ ਦਿਨ ਕਰਕੇ ਕੰਮ ਆਪਾਂ ਲਾਗੇ ਲਾਗੇ ਕੀਤਾ, ਫਿਰ ਕੱਲ੍ਹ ਨੂੰ ਨਿਖੜਾਂਗੇ ਥੋੜ੍ਹੇ ਥੋੜ੍ਹੇ। ਪੰਮੇ ਡਰਾਈਵਰ ਨੂੰ ਬਿਠਾਇਆ ਜੀ ਉੱਪਰ। ਉਹ ਸਟਾਫ ਵਗੈਰਾ ਛੰਡਾ ਹੀ ਮਾਰ ਕੇ ਮਾਰਦਾ ਪਵਾ ਗਿਆ ਨਾ। ਉੱਤੋਂ ਲੱਗਦਾ ਜਦੋਂ। ਆਹ ਬੰਦਾ ਥੋੜ੍ਹਾ ਮੱਠਾ ਚੱਲ ਰਿਹਾ ਜੀ। ਗੋਰੀ ਗੋਰੀ ਤੇਜ਼ ਚੱਲ ਰਿਹਾ। ਜੈ ਸੂਰਿਆ, ਜੈ ਸੂਰਿਆ।
ਜੈ ਸੂਰਿਆ ਬੈਠਾ ਉੱਪਰ।
ਉੱਪਰ ਹੀ ਕਰਦਾ ਜੈ ਸੂਰਿਆ। ਦਸ਼ਮੇਸ਼ ਦਸ਼ਮੇਸ਼ ਹੀ ਹੈ ਨਾ। ਕਰਮਾਂ ਵਾਲੀ ਮਸ਼ੀਨ ਬਹੁਤ ਸੈੱਟ ਆ। ਆ ਦੇਖੋ ਜੀ, ਆਪਾਂ ਇੰਨੀ ਮਿਹਨਤ ਕੀਤੀ ਆ ਮਸ਼ੀਨ ਤੇ, ਤੇ ਮਸ਼ੀਨ ਤੁਸੀਂ ਦੇਖ ਲਓ ਵੀ ਵਧੀਆ ਚੱਲ ਰਹੀ ਆ, ਸਾਫ਼ ਸੁਥਰੀ। ਤੇ ਹਾਂ, ਪਲਟਾ ਵੀ ਠੀਕ ਹੈ ਇਹਦਾ, ਛੋਟਾ ਨਾ।
ਸਾਡਾ ਚਾਚਾ ਵੀ ਪਿੱਛੇ ਫਿਰਦਾ।
ਹਾਂ।
ਚਾਚਾ।
ਇਹ ਪਿੱਛੇ ਕੀ ਦੇਖਦਾ? ਪਲਟਾ ਦੇਖਦਾ।
ਪਲਟਾ ਦੇਖਦਾ।
ਕਿ ਵੀਡੀਓ ਬਣਾਉਂਦਾ?
ਵੀਡੀਓ ਬਣਾਉਂਦਾ।
ਹਾਂ।
ਗੋਰੀ ਵਾਲੀ ਮਿੰਟਾਂ ਦੇ ਵੇੜ ਦੂ ਕੰਮ।
ਹਾਂ।
ਹੈਂ, ਗੋਰੀ ਪੂਰਾ।
ਨਹੀਂ, ਗੋਰੀ ਤੜ ਬਹੁਤ ਹੈ ਜੀ, ਗੋਰੀ ਗੋਰੀ ਹੈ।
ਗੋਰੀ ਗੋਰੀ ਹੈ।
ਗੋਰੀ ਮਾਂ ਨੇ ਗੋਰੀ ਜੰਮਿਆ।
ਗੋਰੀ ਦੀ ਕੋਈ ਰੀਸ।
ਬਾਕੀ ਇਹ ਮਥਾੜੂ ਦਾ ਹੈ ਵੀ ਸ਼ੌਕੀਨ ਹੈ। ਇਹ ਮਥਾੜੂ ਦਾ ਹੈ ਵੀ ਸ਼ੌਕੀਨ ਇਹ। ਰਾਤ ਥੋੜਾ ਜਿਹਾ ਵਿਗੜਿਆ ਜੀ ਮੇਰੇ ਨਾਲ ਇਹ।
ਜਿਹੜੇ ਪੰਮੇ ਨਾਲ ਪਹਿਲਾਂ ਵੜ ਜਾਊਗਾ।
ਹਾਂ।
ਪੰਮੇ ਨਾਲ ਪਹਿਲਾਂ ਵੜ ਜਾਏਗਾ।
ਨਹੀਂ, ਨਹੀਂ, ਕੋਈ ਚੱਕਰ ਨਹੀਂ, ਵੱਢਣ ਨਹੀਂ, ਬਰਾਬਰ ਹੀ ਵੱਢੀ ਜਾਣਾ, ਆਪਾਂ ਨੂੰ ਇਹ ਚੱਕਰ ਨਹੀਂ ਆ ਵੀ ਪਹਿਲੋਂ ਵੱਢੇ ਜਾਂ ਕਿੱਥੇ। ਵੀ ਪਹਿਲੇ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਕੰਮ ਸਹੀ ਚੱਲ ਪਿਆ। ਠੀਕ ਹੈ, ਹੁਣ ਠੀਕ ਹੈ, ਠੀਕ ਹੈ, ਸਹੀ ਹੈ। ਆਹ ਦੇਖੋ ਜੀ। ਉਹਨਾਂ ਰੇਹ ਥੋੜ੍ਹੀ ਹੋਰ ਕਰ, ਰੇਹ ਘੱਟ ਏ। ਉੱਤੇ ਚੜ੍ਹ ਜਾ, ਉੱਤੇ। ਹੁਣ ਠੀਕ ਹੈ, ਹੁਣ ਠੀਕ ਹੈ। ਪਿੱਛੇ ਵੇਖ ਮਗਰ ਦਾਣੇ ਦਾਣੇ ਨਹੀਂ ਆ ਰਿਹਾ, ਚੈੱਕ ਕਰੋ। ਨਹੀਂ, ਸਾਫ਼ ਹੈ ਬਿਲਕੁਲ, ਬਿਲਕੁਲ ਸਾਫ਼ ਹੈ।
ਮੋਟਾ ਆਏਗਾ ਯਾਰ। ਆਪਣੇ ਮਾੜੂ।
ਕੀ?
ਮਾੜੂ।
ਕਿਵੇਂ?
ਮਾੜੂ ਆਪਣਾ ਕਿੱਥੇ ਚੱਲਿਆ?
ਇਹ ਕਿੱਥੇ ਚੱਲਿਆ?
ਇਹ ਲੱਗਿਆ ਯਾਰ ਫੋਨ ਤੇ।
ਤੈਨੂੰ ਖੁਸ਼ੀ ਹੈਗੀ ਨਾ ਇੱਥੇ ਆਉਣ ਦੀ?
ਪੂਰੀ, ਪੂਰੀ ਖੁਸ਼ੀ ਹੈ।
ਹੈਂ? ਪੂਰੀ ਹੈ ਨਾ?
ਤੇ ਦੋ ਤਿੰਨ ਮਸ਼ੀਨਾਂ ਇਕੱਠੇ ਲਾਣੇ ਆ।
ਹਾਂ। ਮਸ਼ੀਨ ਲਿਆਉਣੀ, ਤੇਰੇ ਨਾਲ ਸਾਂਝੀ ਲਾਉਣੀ ਆ ਮੈਂ। ਆਵੇਂਗਾ ਫਿਰ ਨਾਲ ਮੇਰੇ? ਤੈਨੂੰ ਵੀ ਇੱਕ ਲੈ ਕੇ ਦੇਣੀ ਮਸ਼ੀਨ, ਤੂੰ ਵੀ ਯਾਦ ਰੱਖੇ ਦਾ। ਆਪਾਂ ਉਧਰ ਸਾਂਝੀ ਲੈ ਕੇ ਦਿੱਤੀ ਆ, ਇੱਕ ਤੈਨੂੰ ਵੀ ਲੈ ਕੇ ਦੇਣੀ ਆ। ਬਸ ਤੂੰ ਟ੍ਰੇਨ ਹੋ ਜਾ।
ਕਿਹੜੀ ਲੈਣੀ? ਪ੍ਰੀਤ ਲੈਣੀ ਆਪਾਂ?
ਨਹੀਂ, ਪ੍ਰੀਤ ਨਹੀਂ ਲੈਣੀ। ਤੈਨੂੰ ਮੈਂ ਦੱਸਾਂ ਕਿਹੜੀ ਲੈ ਕੇ ਦੇਣੀ ਆ। ਇਹ ਤੈਨੂੰ ਮੈਂ ਦੱਸਾਂਗਾ, ਤੁੱਕਾ ਨਹੀਂ ਲਾਉਣਾ ਤੂੰ ਵੀ ਕਿਹੜੇ ਟਾਈਮ ਕਿਹੜੀ ਮਸ਼ੀਨ ਚਲਾਉਣੀ, ਕਿਹੜੇ ਟਾਈਮ ਕਿਹੜੀ ਚਲਾਉਣੀ ਆ। ਠੀਕ ਆ, ਕਿਹੜੀ ਲੈਣੀ ਆਪਾਂ? ਹੈਂ?
ਕਿੰਨੇ ਟਾਈਮ ਤੱਕ ਤਿਆਰ ਹੋ ਜਾਏਂਗੇ?
ਕਿੱਦਾਂ?
ਤਿਆਰ ਕਿੰਨੇ ਟਾਈਮ ਤੱਕ ਹੋ ਜਾਏਂਗੇ?
ਹਾਂ, ਕੰਪਲੀਟ। ਤੂੰ ਜਾਣੀ ਡਰਾਈਵਰ ਕਦੋਂ ਤੱਕ ਬਣ ਜਾਏਗਾ? ਇਹਨੇ ਬਾਈ ਕਮੈਂਟ ਜ਼ਰੂਰ ਦੱਸਿਆ, ਇਹ ਬੰਦਾ ਰਾਜਸਥਾਨ ਦਾ ਹੈ, ਆਪਣਾ ਰਿਸ਼ਤੇਦਾਰ ਹੈ। ਇਹ ਆਂਹਦਾ ਮੈਂ ਡਰਾਈਵਰ ਕਦੋਂ ਤੱਕ ਬਣ ਜਾਊਂਗਾ। ਤੇ ਡਰਾਈਵਰ ਜੀ ਨੂੰ ਆਪਾਂ ਕੋਸ਼ਿਸ਼ ਕਰਾਂਗੇ ਪੂਰੀ ਬਣਾਉਣ ਦੀ। ਜੇ ਕਰ ਹੁਣ ਤੂੰ ਨੌਲੇਜ ਰੱਖੇਗਾ ਕੰਮ ਦੀ, ਸਮਝ ਲੈ ਡਰਾਈਵਰ ਬਣ ਗਿਆ, ਠੀਕ ਹੈ?
ਤੇਰੇ ਸਾਹਮਣੇ ਆ ਸਾਰਾ।
ਹਾਂ, ਤੇ ਜੇ ਕੰਮ ਦੀ ਨੌਲੇਜ ਨਾ ਰੱਖੇਗਾ, ਫਿਰ ਤੂੰ ਡਰਾਈਵਰ ਨਹੀਂ ਬਣ ਸਕਦਾ। ਬਸ ਦੋ ਗੱਲਾਂ ਨੇ ਆਪਣੇ ਕੋਲੇ, ਠੀਕ ਹੈ?
ਠੀਕ ਆ।
ਤੇ ਬਾਕੀ ਹੁਣ ਖੜ੍ਹ ਜਾ, ਫੋਟੋ ਕਰੀਏ ਇੱਕ ਮਿੰਟ।
ਇੱਧਰ ਪਹਾੜੀਆਂ ਦਿਖਾ ਦੇ ਨਾ ਆਪਾਂ ਨੂੰ।
ਦਸ਼ਮੇਸ਼ ਤੇ ਮਥਾੜੂ ਦੋਵੇਂ ਇਕੱਠੀਆਂ ਹੋ ਗਈਆਂ ਜੀ ਹੁਣ। ਵਾਹਿਗੁਰੂ ਕਿਰਪਾ ਕਰੇਗਾ ਜੀ। ਹੈਂ? ਚਲਾਉਣ ਦੀ ਤੈਨੂੰ ਮੌਕਾ ਦਿਆਂਗੇ, ਤੈਨੂੰ ਆਪਾਂ ਡਰਾਈਵਰ ਬਣਾਉਣਾ।
ਮੌਕਾ ਦੇਣਾ ਹੈ।
ਹਾਂ, ਇਹ ਨਹੀਂ ਕਿ ਆਪਣੇ ਜੇ ਨਹੀਂ ਸਹੂਲ ਹੈਗਾ।